ਪਾਰੁਲ ਯੂਨੀਵਰਸਿਟੀ ਨੇ ਪੰਜਾਬ ਦੇ ਵਿਦਿਆਰਥੀਆਂ ਲਈ ਡੋਮਿਸਿਲਰ ਸਕਾਲਰਸ਼ਿਪਾਂ ਸ਼ੁਰੂ ਕਰਕੇ ਸੰਮਿਲਿਤ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ ਇੱਕ ਪਹਿਲ ਕੀਤੀ। ਪਾਰੁਲ ਯੂਨੀਵਰਸਿਟੀ ਨੇ ਹਾਲ ਵਿੱਚ ਹੀ ਡੋਮਿਸਿਲਰ ਸਕਾਲਰਸ਼ਿਪਾਂ ਨੂੰ ਸ਼ੁਰੂ ਕਰਨ ਦਾ ਐਲਾਨ ਕੀਤਾ, ਜਿਸ ਦਾ ਉਦੇਸ਼ ਪੰਜਾਬ ਦੇ ਵਿਦਿਆਰਥੀਆਂ ਨੂੰ ਉਹਨਾਂ ਦੇ ਉੱਚ ਸਿੱਖਿਆ ਦੇ ਸੁਪਨਿਆਂ ਨੂੰ ਪੂਰਾ ਕਰਨਾ ਹੈ। ਇਹ ਕਦਮ ਦਾ ਉਦੇਸ਼ ਵਿੱਤੀ ਰੁਕਾਵਟਾਂ ਨੂੰ ਦੂਰ ਕਰਨਾ ਅਤੇ ਖੇਤਰ ਦੇ ਯੋਗ ਵਿਦਿਆਰਥੀਆਂ ਨੂੰ ਬਿਨਾਂ ਕਿਸੇ ਵਿੱਤੀ ਬੋਝ ਦੇ ਵਿਸ਼ਵ ਪੱਧਰੀ ਸਿੱਖਿਆ ਹਾਸਲ ਕਰਨ ਲਈ ਸ਼ਕਤੀ ਮੁਹੱਈਆ ਕਰਵਾਉਣਾ ਹੈ। ਪਾਰੁਲ ਯੂਨੀਵਰਸਿਟੀ ਆਪਣੇ ਵਿਭਿੰਨ ਪ੍ਰੋਗਰਾਮਾਂ, ਵਿਸ਼ਵ ਪੱਧਰੀ ਸਹੂਲਤਾਂ ਅਤੇ ਤਜਰਬੇਕਾਰ ਫੈਕਲਟੀ ਮੈਂਬਰਾਂ ਲਈ ਜਾਣੀ ਜਾਂਦੀ ਹੈ। ਇਹ ਵੱਖ-ਵੱਖ ਵਿਸ਼ਿਆਂ ਵਿੱਚ ਅੰਡਰ ਗ੍ਰੈਜੂਏਟ, ਪੋਸਟ ਗ੍ਰੈਜੂਏਟ ਅਤੇ ਡਾਕਟਰੇਟ ਪ੍ਰੋਗਰਾਮਾਂ ਲਈ ਵਿਸ਼ਾਲ ਸ਼੍ਰੇਣੀ ਪੇਸ਼ਕਸ਼ ਕਰ ਰਿਹਾ ਹੈ। ਇਹ ਸਕਾਲਰਸ਼ਿਪਾਂ ਪਾਰੁਲ ਯੂਨੀਵਰਸਿਟੀ ਦੀ ਸੰਮਿਲਿਤ ਸਿੱਖਿਆ ਨੂੰ ਉਤਸ਼ਾਹਿਤ ਕਰਨਾ ਅਤੇ ਵਿਭਿੰਨ ਪਿਛੋਕੜ ਵਾਲੇ ਵਿਦਿਆਰਥੀਆਂ ਨੂੰ ਸ਼ਕਤੀ ਮੁਹੱਈਆ ਕਰਨ ਲਈ ਚੱਲ ਰਹੇ ਯਤਨਾਂ ਦਾ ਹਿੱਸਾ ਹਨ। ਇਹ ਕੋਸ਼ਿਸ਼ ਸਮਾਜਿਕ ਆਰਥਿਕ ਸਥਿਤੀ ਜਾਂ ਭੂਗੋਲਿਕ ਸਥਿਤੀ ਦੇ ਬਾਵਜੂਦ ਮਿਆਰੀ ਸਿੱਖਿਆ ਨੂੰ ਸਾਰਿਆਂ ਲਈ ਪਹੁੰਚਣਯੋਗ ਅਤੇ ਕਿਫਾਇਤੀ ਬਣਾਉਣ ਲਈ ਪਾਰੁਲ ਯੂਨੀਵਰਸਿਟੀ ਦੇ ਮਿਸ਼ਨ ਨਾਲ ਮੇਲ ਖਾਂਦੀ ਹੈ।
Good morning, everyone. ਮੈਂ ਦਵਿੰਦਰ ਠੁਕਰਾਲ from Parul University, Head of Admission, North India. ਅੱਜ ਅਸੀਂ ਇੱਥੇ ਲੁਧਿਆਣੇ we are doing a press meet to launch our domicile scholarship. ਅਸੀਂ ਪੰਜਾਬ ਦੇ ਬੱਚਿਆਂ ਵਾਸਤੇ ਇੱਕ ਸਪੈਸ਼ਲ ਡੋਮਿਸਾਈਲ ਸਕਾਲਰਸ਼ਿਪ ਲਾਂਚ ਕਰਨ ਆਏ ਹਾਂ, ਜਿਹਦੇ ਕਿ ਪੰਜਾਬ ਦੇ ਬੱਚਿਆਂ ਨੂੰ ਇੱਕ ਐਕਸਟਰਾ ਬੈਨੀਫਿਟ ਹੋ ਸਕੇ। ਜਿਵੇਂ ਬਾਕੀ ਯੂਨੀ- ਸਾਡੀ ਯੂਨੀਵਰਸਿਟੀ ਬਾਕੀ ਬੱਚਿਆਂ ਵਾਸਤੇ ਇੱਕ ਨਾਰਮਲ ਮੈਰਿਟ ਸਕਾਲਰਸ਼ਿਪ ਦਿੰਦੀ ਹੈ, ਅਸੀਂ ਪੰਜਾਬ ਦੇ ਬੱਚਿਆਂ ਵਾਸਤੇ ਇੱਕ ਸਪੈਸ਼ਲ ਡੋਮਿਸਾਈਲ ਸਕਾਲਰਸ਼ਿਪ ਲੈਣਾ ਹੈ। ਉਹ ਹੁੰਦੀ ਹੈ ਕਿ ਬੱਚੇ ਨੂੰ ਜਿਹੜੇ ਮੈਰਿਟ ਸਕਾਲਰਸ਼ਿਪ ਬੱਚਿਆਂ ਨੂੰ ਪਹਿਲੇ ਸਾਲ ਸਿਰਫ ਮਿਲਦੀ ਹੈ, ਇਹ ਡੋਮਿਸਾਈਲ ਸਕਾਲਰ ਬੱਚਿਆਂ ਨੂੰ ਚਾਰਾਂ ਦੇ ਚਾਰਾਂ ਸਾਲ ਮਿਲੇਗੀ ਔਰ ਪੱਚੀ ਪਰਸੈਂਟ ਫਿਕਸ ਰਹੇਗੀ, ਹਰ ਬੱਚੇ ਵਾਸਤੇ ਫਿਕਸ ਰਹੇਗੀ, ਅ ਤਾਂ ਕਿ ਬੱਚਾ, ਪੰਜਾਬ ਦਾ ਬੱਚਾ ਸਾਡੇ ਵੱਲ ਆਏ, ਆ ਕੇ ਪੜ੍ਹੇ। ਪਾਰੁਲ ਯੂਨੀਵਰਸਿਟੀ ਇੱਕ ਉੱਨੀ ਸੌ ਇਕਾਨਵੇਂ ਟੂ ਗਰੁੱਪ ਹੈ, ਉੱਨੀ ਸੌ ਇਕਾਨਵੇਂ ਦਾ ਗਰੁੱਪ ਹੈ। ਅਸੀਂ ਸਾਢੇ ਚਾਰ ਸੌ ਕੋਰਸਿਸ ਆਫਰ ਕਰਨੇ ਆ, starting from diploma till masters, P H D, everything we offer: hotel management, engineering, design, medical, paramedical, ਸਭ ਕੁਝ ਅਸੀਂ ਆਫਰ ਕਰਨੇ ਆ। ਬੀਇੰਗ ਬੇਸਡ ਆਊਟ ਅਸੀਂ ਐਸਾ ਕੋਈ ਫਿਕਸ ਨਹੀਂ ਹੈ। ਪੰਜਾਬ ਦੇ ਜਿੰਨੇ ਬੱਚੇ ਹਨ, ਸਿਰਫ ਦੋ ਕੰਡੀਸ਼ਨ ਹੁੰਦੇ: ਬੱਚਾ ਇੱਥੇ ਦਾ ਪੈਦਾ ਬੜਿਆ ਔਰ ਇੱਥੇ ਦੀ ਸਕੂਲਿੰਗ ਵੀ ਹੋਵੇ, ਉਹ ਬੱਚਾ ਐਪਲੀਕੇਬਲ ਹੈ ਆਪਣੀ ਡੋਮਿਸਾਈਲ ਸਕਾਲਰਸ਼ਿਪ ਵਾਸਤੇ।
ਸਰ, ਕੀ ਮੈਸੇਜ ਕੀ ਹੈ ਸਟੂਡੈਂਟਸ
ਅਸੀਂ ਚਾਹੁੰਦੇ ਹਾਂ ਬੱਚਾ ਜ਼ਿਆਦਾ ਤੋਂ ਜ਼ਿਆਦਾ ਆਏ। ਅ, ਪਾਰੁਲ ਯੂਨੀਵਰਸਿਟੀ ਇੱਕ ਨੈਕ A+ group ਹੈ। ਪਲੱਸ ਅਗਰ ਆਪ ਫੀਸ ਸਟਰਕਚਰ ਦੀ ਗੱਲ ਕਰੀਏ, ਸਾਡਾ ਫੀਸ ਸਟਰਕਚਰ ਵੈਸੇ ਵੀ ਬਹੁਤ ਲੁਕਰੇਟਿਵ ਹੈ। ਇਨ ਕੇਸ ਅਗਰ ਅਗਰ ਕੰਪੈਰੀਜ਼ਨ ਕਰੀਏ ਬਾਕੀ ਯੂਨੀਵਰਸਿਟੀ ਦੇ ਨਾਲ, ਜਿੱਥੇ ਬਾਕੀ ਯੂਨੀਵਰਸਿਟੀ ਢਾਈ ਤੋਂ ਤਿੰਨ ਲੱਖ ਰੁਪਏ ਸਾਲ ਇੰਜੀਨੀਅਰਿੰਗ ਦਾ ਆਫਰ ਕਰਨੀ ਹੈ, ਸਾਡੀ ਨਾਰਮਲ ਫੀਸ ਹੀ ਡੇਢ ਲੱਖ ਰੁਪਏ। ਉਹਦੇ ਉੱਤੇ ਆਪਾਂ ਹੋਰ ਪੱਚੀ ਪਰਸੈਂਟ ਸਕਾਲਰਸ਼ਿਪ ਦੇ ਰਹੇ ਹਾਂ ਕਿ ਬੱਚੇ ਨੂੰ ਸਿਰਫ ਇੱਕ ਲੱਖ ਬਾਰਾਂ ਹਜ਼ਾਰ ਰੁਪਏ ਸਾਲ ਦੀ ਇੰਜੀਨੀਅਰਿੰਗ ਦੀ ਫੀਸ ਪੇ ਕਰਨੀ ਹੈ, ਤਾਂ ਕਿ ਪੇਰੈਂਟਸ ਦੇ ਪਾਕਟ ਦੇ ਉੱਤੇ ਇੱਕ ਈਜ਼ ਰਹੇ, ਐਕਸਟਰਾ ਬਰਡਨ ਹੈ। ਸਾਡੇ ਜਿਹੜੇ ਚੇਅਰਮੈਨ ਸਰ ਹੈ, ਡਾਕਟਰ ਦਿਵਾਂਸ਼ੂ ਪਟੇਲ, ਉਹਨਾਂ ਦਾ ਇੱਕ ਮੋਟਿਵ ਹੈ ਕਿ quality education should be reach of each and every. ਹਰ ਬ- ਤਬਕੇ ਦਾ ਬੱਚਾ ਸਾਡੇ ਕੋਲ ਆਏ, ਪੜ੍ਹੇ, ਇੱਕ ਅੱਛਾ ਗਿਆਨ ਅਰਜਿਤ ਕਰੇ। ਪਾਰੁਲ ਯੂਨੀਵਰਸਿਟੀ the placement is ninety-four percent as we are based out of Gujarat. Gujarat ਇੱਕ ਇੰਡਸਟਰੀਅਲ ਸਟੇਟ ਹੈ, ਹਵਾ, ਪਾਣੀ, ਰੋਡ, ਟ੍ਰੇਨ ਸਭ ਨਾਲ ਜੁੜਿਆ ਹੋਇਆ ਹੈ। ਪੇਰੈਂਟਸ ਵਾਸਤੇ ਬਹੁਤ ਅੱਛਾ ਕੰਸਰਨ ਆਉਂਦਾ ਕਿ ਹਾਂ, ਇਤਨੀ ਦੂਰ ਜਾ ਰਿਹਾ, ਬੱਚੇ ਦੀ safety. Gujarat being a dry state, ਕੋਈ ਨਸ਼ਾ ਪੱਤਾ ਨਹੀਂ ਹੈ, ਕੁਛ ਨਹੀਂ ਹੈ, ਕ੍ਰਾਈਮ ਜ਼ੀਰੋ ਪੁਆਇੰਟ ਜ਼ੀਰੋ ਚਾਰ ਪਰਸੈਂਟ ਹੈ। ਔਰ ਜਿੱਥੇ ਸਾਡਾ ਕੈਂਪਸ ਹੈ ਵਾਘੋਦੀਆ ਦੇ, ਉਹਦੇ ਪੰਜਾਹ ਕਿਲੋਮੀਟਰ ਦੇ ਪੈਰੀਫਰਲ ਦੇ ਅੰਦਰ ਦਸ ਹਜ਼ਾਰ ਕੰਪਨੀਜ਼ ਹੈ। ਪਲੇਸਮੈਂਟ ਜੈਸੀ ਕਿੱਥੇ ਕੋਈ ਦਿੱਕਤ ਨਹੀਂ ਆਉਂਦੀ। ਇੱਕ ਬੱਚੇ ਨੂੰ ਅੱਛਾ ਐਕਸਪੋਜ਼ਰ ਮਿਲ ਜਾਂਦਾ ਹੈ ਟੌਪ ਮੋਸਟ ਕੰਪਨੀ ਦਾ ਲੋਕਾਂ ਨਾਲ, ਬੱਚਿਆਂ ਨਾਲ ਉੱਥੇ ਆ ਕੇ ਐਕਸਪੋਜ਼ਰ, ਪਲੇਸਮੈਂਟ ਅੱਛੀ ਹੋ ਜਾਂਦੀ ਹੈ। That is why our placement is ninety-four percent.
ਕਿਹੜੇ ਕਿਹੜੇ ਕੋਰਸਿਸ ਤੇ ਸਰ ਸਕਾਲਰਸ਼ਿਪ ਅਵੇਲੇਬਲ?
ਅਸੀਂ ਹਰ ਕੋਰਸਿਸ ਉੱਤੇ ਸਕਾਲਰਸ਼ਿਪ ਆਫਰ ਕਰ ਰਹੇ ਹਾਂ, ਜਿਹੜੇ ਜਿੰਨੇ ਵੀ ਅਸੀਂ ਕੋਰਸਿਸ ਅਲਾਉ ਕਰਨੇ ਆ, ਸਿਵਾਏ ਆਨਲਾਈਨ ਦੇ, ਬਾਕੀ ਜਿੰਨੇ ਵੀ ਰੈਗੂਲਰ ਕੋਰਸਿਸ ਨੇ, ਸਭ ਦੇ ਉੱਤੇ ਡੋਮਿਸਾਈਲ ਸਕਾਲਰਸ਼ਿਪ ਬੱਚੇ ਨੂੰ ਐਪਲੀਕੇਬਲ ਹੈ।
ਸਰ, ਸਕਾਲਰਸ਼ਿਪ ਦੇਣ ਦਾ ਪੈਰਾਮੀਟਰ ਕੀ? ਕੋਈ ਪੇਪਰ ਦੇਣਾ ਪਊਗਾ?
ਨਹੀਂ, ਕੋਈ ਪੇਪਰ ਨਹੀਂ ਹੈ। ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ ਪੰਜਾਹ ਪਰਸੈਂਟ ਦੀ ਜਿਹੜੀ ਹੁੰਦੀ ਹੈ ਅ, ਲੈਣ ਦੀ, ਉਹ ਕ੍ਰਾਈਟੇਰੀਆ ਰਹੇਗਾ। ਬੱਚਾ ਕੋਈ ਵੀ ਕਿਸੇ- ਇਹਦੇ ਇਲਾਵਾ ਸਾਡੀ ਡਿਫੈਂਸ ਸਕਾਲਰਸ਼ਿਪ ਵੀ ਹੈ। ਡਿਫੈਂਸ ਸਕਾਲਰਸ਼ਿਪ ਦੇ ਬਾਕੀ ਯੂਨੀਵਰਸਿਟੀ ਸਿਰਫ ਦਸ ਪਰਸੈਂਟ ਆਫਰ ਕਰਦੇ ਨੇ, ਅਸੀਂ ਤੀਹ ਪਰਸੈਂਟ ਆਫਰ ਕਰਨੇ ਆ। ਪਾਰੁਲ ਯੂਨੀਵਰਸਿਟੀ ਹਰ ਹਰ ਤਰੀਕੇ ਦੇ, ਹਰ ਪੱਧਰ ਤੇ ਜਾ ਕੇ ਆਪਣੇ ਬੱਚਿਆਂ ਨੂੰ ਇੱਕ ਅੱਛਾ ਮੁਕਾਮ ਹਾਸਿਲ ਕਰਾਉਂਦੀ ਹੈ। We have, ਅਗਰ ਕੋਈ ਬੱਚਾ ਫੌਜ ਦੀ ਤਿਆਰੀ ਕਰ ਰਿਹਾ, we have Armed Force Preparation Cell. ਕੋਈ ਬੱਚਾ ਯੂਪੀਐਸਸੀ ਆਈਏਐਸ ਦੀ ਤਿਆਰੀ ਕਰ ਰਿਹਾ, we have competitive cell. ਕੋਈ ਬੱਚਾ ਫੋਰਨ ਜਾਣਾ ਚਾਹੁੰਦਾ ਹੈ, ਅਸੀਂ ਕਹਿੰਦੇ ਹਾਂ ਜ਼ਰੂਰ ਜਾਓ, ਬਟ ਇੱਕ ਅੱਛੇ ਡਿਗਰੀ ਲੈ ਕੇ, ਇੱਕ ਅੱਛੇ ਡਿਗਰੀ ਕਰਕੇ ਉੱਥੇ ਜਾ ਕੇ ਬਲੂ ਵਾਈਟ ਕਾਲਰ ਜੌਬ ਕਰੋ। ਇੱਥੇ ਬਾਰ੍ਹਵੀਂ ਦੇ ਬਾਅਦ ਨਾ ਜਾਓ। ਜਾਣਾ ਚਾਹੋ, we have pathway programs also. ਬੱਚਾ ਦੋ ਸਾਲ ਉਰੇ ਲਾਏ, ਦੋ ਸਾਲ ਉਧਰ ਲਾਏ। We have semester exchange program also. ਉਹਦੇ ਵਾਸਤੇ ਆਈਲੈਟਸ ਪ੍ਰੀਪਰੇਸ਼ਨ ਵੀ ਅਸੀਂ ਕੈਂਪਸ ਦੇ ਅੰਦਰ ਹੀ ਕਰਵਾ ਦਿੰਦੇ ਹਾਂ। ਬੱਚੇ ਦੀ ਪ੍ਰੋਪਰ ਹੈਂਡ ਹੋਲਡਿੰਗ। ਸਕਾਲਰਸ਼ਿਪ ਦੀ ਗੱਲ ਕਰੀਏ, ਸਕਾਲਰਸ਼ਿਪ ਡੋਮਿਸਾਈਲ ਸਕਾਲਰਸ਼ਿਪ ਵੀ ਹੋ ਗਿਆ ਸਾਡੇ ਕੋਲ, ਕਲਚਰਲ ਸਕਾਲਰਸ਼ਿਪ, ਸਪੋਰਟਸ ਸਕਾਲਰਸ਼ਿਪ ਹੋ ਗਿਆ, ਡਿਫੈਂਸ ਸਕਾਲਰਸ਼ਿਪ ਹੋ ਗਿਆ, ਹਰ ਟਾਈਪ ਦੀ ਸਕਾਲਰਸ਼ਿਪ ਹੈ। ਹੋਸਟਲਸ, ਸਾਡਾ ਢਾਈ ਸੌ ਏਕੜ ਦਾ ਕੈਂਪਸ ਹੈ, ਉਨੱਤੀ ਹੋਸਟਲਸ ਕੈਂਪਸ ਦੇ ਅੰਦਰ ਹੈਗੇ ਨੇ, ਪੰਦਰਾਂ ਮੁੰਡਿਆਂ ਵਾਸਤੇ ਤੇ ਚੌਦਾਂ ਕੁੜੀਆਂ ਵਾਸਤੇ। ਹਰ ਚੀਜ਼ ਕੈਂਪਸ ਦੇ ਅੰਦਰ ਹੈ। ਅੱਠ ਸੌ ਬੈਡਡ ਸੁਪਰ ਸਪੈਸ਼ਲਿਟੀ ਹਸਪੀਟਲ ਹੈ, ਢਾਈ ਸੌ ਬੈਡਡ ਹੋਮਿਓਪੈਥੀ ਹਸਪੀਟਲ, ਢਾਈ ਸੌ ਬੈਡਡ ਆਯੁਰਵੇਦਾ ਹਸਪੀਟਲ ਹੈ। Every type of facility is within the campus itself. Hostels ਵੀ ਇੱਕ ਬੜੀ ਇਕਨੋਮਿਕਲ ਰੇਟ ਤੇ, starting from eighty thousand till maximum one lakh forty thousand, depending upon A C ਲੈਣਾ ਬੱਚੇ ਨੇ, ਨਾਨ ਏਸੀ ਲੈਣਾ, ਥ੍ਰੀ ਸ਼ੇਅਰਿੰਗ ਲੈਣਾ, ਫੋਰ ਸ਼ੇਅਰਿੰਗ ਲੈਣਾ, ਅਟੈਚ ਵਾਸ਼ਰੂਮ ਲੈਣਾ, ਕਾਮਨ ਵਾਸ਼ਰੂਮ ਲੈਣਾ। It is into a common man's range with a good quality education.
Thank you.